ਚਰਨਾਮ੍ਰਿਤ ਸਿੱਖਾਂ ਪੀਲਾਇਆ।
ਨਵਾਂ ਸਤਿਗੁਰਾਂ ਤੱਕ ਚਰਨਾਮ੍ਰਿਤ ਸਤਿਗੁਰੂ ਸਾਹਿਬ ਦਿਆ ਕਰਦੇ। ਸਿੱਖਾਂ ਦੇ ਤਾਈਂ ਚਰਨਾਮ੍ਰਿਤ ਪਿਲਾਉਣਾ ਕੀਤਾ। ਦਸਵੇਂ ਪਾਤਸ਼ਾਹ ਨੇ ਜਦੋਂ ਵੇਖਿਆ ਕਿ ਦੁਨੀਆ ਦੇ ਲੋਕ ਮਸੰਦ ਜਿਹੜੇ ਆ, ਪੈਰ ਧੁਆ ਧੁਆ ਕੇ ਪਿਆਈ ਜਾਂਦੇ ਆ, ਸਤਿਆ ਇਹਨਾਂ ਵਿੱਚ ਕੋਈ ਨਹੀਂ ਹੈ, ਨਾ ਜੰਗ ਦੀ ਬਹਾਦਰੀ ਕਰਨ ਜੋਗੇ ਹੈ, ਨਾ ਮੁਲਕ ਦੀ ਰੱਖਿਆ ਕਰਨ ਜੋਗੇ ਹੈ, ਪੂਜਾ ਲੋਕਾਂ ਦੀ ਹਰ ਹਰ ਕੇ ਸਰਾਪ ਦੇ ਕਹਿੰਦੇ ਆ, ਤੁਹਾਨੂੰ ਅਸੀਂ ਗੁਰੂ ਘਰ ਤੋਂ ਖਾਰਜ ਕਰ ਦਿਆਂਗੇ। ਇਉਂ ਜਾਣ ਕੇ ਮਹਾਰਾਜ ਸਾਹਿਬ ਨਾਲੇ ਲੋੜ ਸੀ ਮੁਲਕ ਦੀ ਰੱਖਿਆ ਕਰਨ ਦੀ, ਖੰਡੇ ਦੀ ਲੋੜ ਸੀ। ਉਸ ਵਕਤ ਮਹਾਰਾਜ ਜੀ ਨੇ ਚਰਨਾਮ੍ਰਿਤ ਦੇ ਥਾਂ ਖੰਡੇ ਦਾ ਅੰਮ੍ਰਿਤ ਬਣਾ ਦਿੱਤਾ। ਮਰਜ਼ਾਦਾ ਕਰਤੀ ਇਹ ਕਿ ਹੁਣ ਚਰਨਾਮ੍ਰਿਤ ਨਾ ਕੋਈ ਲਿਆ ਕਰੇ, ਖੰਡੇ ਦਾ ਅੰਮ੍ਰਿਤ ਹੀ ਸਭ ਛਕਿਆ ਕਰਨ। ਜਿਹੜੇ ਚਰਨਾਮ੍ਰਿਤੀ ਆ, ਉਹ ਖੰਡੇ ਦਾ ਅੰਮ੍ਰਿਤ ਛਕ ਸਕਦੇ ਆ। ਜਿਹੜੇ ਖੰਡੇ ਦੇ ਅੰਮ੍ਰਿਤ ਵਾਲੇ, ਉਹ ਕਿਸੇ ਦੇ ਪੈਰ ਧੋ ਕੇ ਨਾ ਪੀਣ। ਇਹ ਮਰਜ਼ਾਦਾ ਮਹਾਰਾਜ ਨੇ ਬਣਾਤੀ। ਪ੍ਰਥਮ ਰਹਿਤ ਜੈ ਜਾਨ, ਖੰਡੇ ਕੋ ਅੰਮ੍ਰਿਤ ਛਕੇ, ਸੋਈ ਸਿੰਘ ਪ੍ਰਧਾਨ, ਅਵਰ ਨਾ ਪਹਿਲ ਜੇ ਲਏ, ਜੋ ਲਏ। ਇਹ ਰਹਿਤਨਾਮਿਆਂ 'ਚ ਬਚਨ ਕੀਤੇ ਹਨ ਆਪ ਨੇ।